ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਹੱਲਾ ਵਾਸੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਹੱਲਾ ਵਾਸੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹਨਾਂ ਮਹੱਲੇ ਸੀਵਰੇਜ ਪਾਓ, ਸੀਵਰੇਜ ਪਾਓ, ਸੀਵਰੇਜ ਪਾਓ। ਪਾਣੀ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਪਾਣੀ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਡੀਪੀਓ ਜਗਰਾਉਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਵਤਾਰ ਸਿੰਘ ਜੀ ਗਿੱਲ, ਪੰਚ, ਪਿੰਡ ਕੋਠੇ ਅੱਠ ਚੱਕ।
ਮਹੱਲਾ ਅੱਜ ਤੁਸੀਂ ਇਕੱਠ ਕੀਤਾ, ਇਹਦੇ ਬਾਰੇ ਦੱਸੋ।
ਇਹ ਇਕੱਠ ਅਸੀਂ ਕੀਤਾ ਜੀ, ਸਾਡੀ ਮੰਨ ਲਾ ਵੀ ਜਿੰਨੀਆਂ ਬੀਬੀਆਂ ਭੈਣਾਂ ਸਭ ਔਖੀਆਂ ਬਹੁਤ ਆ, ਨਾ ਤਾਂ ਕੋਈ ਪਾਣੀ ਦਾ ਨਿਕਾਸ ਆ ਸਾਡੇ, ਬਹੁਤ ਹੀ ਇਸ ਪਿੰਡ ਦਾ ਬੁਰਾ ਹਾਲ ਆ। ਗਲੀਆਂ ਜਾ ਕੇ ਦੇਖ ਲਓ ਵੀ ਸਾਰੀਆਂ ਗਲੀਆਂ ਦੇ ਵਿੱਚ ਪਾਣੀ ਪੂਰਾ ਭਰਿਆ ਪਿਆ ਵਾ, ਘਰ ਘਰ ਲੰਘਣ ਨੂੰ ਜਗ੍ਹਾ ਨਹੀਂ, ਬੱਚੇ ਗਾਰੇ ਦੇ ਵਿੱਚ ਦੀ ਲੰਘਦੇ ਆ। ਬਹੁਤ ਹੀ ਸਰਪੰਚ ਕੋਲੇ ਗਏ ਸੀਗੇ ਜੀ ਰਾਤ ਵੀ, ਪਹਿਲਾਂ ਵੀ ਅਸੀਂ ਉਹਨੂੰ ਕਿਹਾ ਵੀ ਸਾਡੀ ਮੀਟਿੰਗ ਰੱਖ ਭਾਈ, ਮਹੀਨੇ ਬਾਅਦ ਤੈਨੂੰ ਕੋਈ ਦੁੱਖ ਦੱਸੀਏ, ਤੇਰੇ ਕੋਈ ਦਰਵਾਜ਼ੇ ਤੇ ਨਾ ਆ ਕੇ ਖੜੂਗਾ।
ਸਰਪੰਚ ਨੂੰ ਨਹੀਂ ਮਿਲੇ?
ਉਹ ਕਹਿੰਦਾ ਮੈਂ ਨਹੀਂ ਮੀਟਿੰਗ ਕੋਈ ਵੀ ਰੱਖਣੀ, ਉਹ ਕਹਿੰਦਾ ਮੈਂ ਨਹੀਂ ਮੀਟਿੰਗ ਰੱਖਣੀ। ਫਿਰ ਰਾਤ ਮੰਨ ਲਓ ਕਿ ਹਾਲਾ ਕਈ ਦੁਖੀ ਹੋ ਕੇ ਗਏ, ਜਦੋਂ ਅਸੀਂ ਗਏ ਤੇ ਮੰਨ ਲਾ ਬੁੜੀਆਂ ਨੂੰ ਉਲਟਾ ਇਹ ਕਹਿੰਦਾ, ਕਹਿੰਦਾ ਤਾਂ ਐਵੇਂ ਤੁਰੀਆਂ ਫਿਰਦੀਆਂ। ਦੂਜਾ ਨੰਬਰ ਕਹਿੰਦਾ ਜੀ ਮੈਂ ਦੋ ਸਾਲ ਕਹਿੰਦਾ ਕਿਤੇ ਨਹੀਂ, ਮੈਂ ਨਹੀਂ ਕਿਸੇ ਦੀ ਮਿੰਨਤ ਕਰਨ ਜਾਣੀ ਕਿਸੇ ਵੀ ਸਰਕਾਰ ਦੀ, ਦੋ ਸਾਲ ਤੋਂ ਬਾਅਦ ਮੈਂ ਤੁਹਾਡੀ ਸੁਣਵਾਈ ਕਰੂੰਗਾ। ਫਿਰ ਸਰਪੰਚ ਆਪਾਂ ਨੂੰ ਬਣਨ ਦਾ ਕੀ ਫਾਇਦਾ ਜੀ, ਜਦੋਂ ਅੱਜ ਲੋਕ ਤਾਂ ਇੱਥੇ ਸੜਕਾਂ 'ਤੇ ਤੁਰੇ ਫਿਰਦੇ ਆ।
ਹੋਰ ਨਹੀਂ ਕਿਸੇ ਨੂੰ ਮਿਲੇ ਉੱਚ ਅਧਿਕਾਰੀ ਨੂੰ?
ਨਹੀਂ, ਹੋਰ ਆਪਣੇ ਅਧਿਕਾਰੀ ਨੂੰ ਅਸੀਂ ਉੱਥੇ ਸੈਕਟਰੀ ਸਾਹਿਬ ਨੂੰ ਵੀ ਦੋ ਤਿੰਨ ਵਾਰੀ ਚੈਲੰਜ ਕੀਤਾ ਵੀ ਸਾਹਿਬ ਸਾਨੂੰ ਆ ਕੇ ਮਿਲੋ, ਵੀ ਸਾਡੇ ਲੋਕ ਮੰਨ ਲਾ ਵੀ ਬਹੁਤ ਹੀ ਦੁਖੀ ਆ, ਪਰ ਸੈਕਟਰੀ ਸਾਹਿਬ ਨੇ ਵੀ ਸਾਡੀ ਸੁਣੀ ਨਹੀਂ।
ਅੱਜ ਕਿਸੇ ਨੂੰ ਮਿਲੋਗੇ ਫਿਰ ਇਕੱਠੇ ਹੋਏ?
ਹਾਂਜੀ, ਉੱਥੇ ਚੱਲੇ ਜੀ ਬੀਡੀਓ ਦਫ਼ਤਰ, ਉਸ ਤੋਂ ਬਾਅਦ ਅਸੀਂ ਜਾਵਾਂਗੇ ਜੀ ਸਰਬਜੀਤ ਕੋਲ ਵੀ, ਵੀ ਭਾਈ ਸਾਡਾ ਦੱਸੋ ਵੀ ਦਸ ਸਾਲ ਹੋ ਗਏ ਕੋਈ ਹੱਲ ਕੱਢਿਆ ਹੀ ਨਹੀਂ ਤੁਸੀਂ।
ਜੇ ਤੁਹਾਡਾ ਹੱਲ ਨਾ ਹੋਇਆ ਫਿਰ ਧਰਨਾ ਲਾਵੋਗੇ?
ਫਿਰ ਧਰਨਾ ਲਾਵਾਂਗੇ ਜੀ, ਬੀਡੀਓ ਦਫ਼ਤਰ ਦੇ ਮੂਹਰੇ ਬੈਠਾਂਗੇ ਵੀ ਜਿੰਨੀ ਦੇਰ ਉਹ ਸਾਡਾ ਕੋਈ ਹੱਕ ਕੱਢਦੇ ਨਹੀਂ, ਹੱਲ ਨਹੀਂ ਕਰਦੇ, ਅਸੀਂ ਉਨੀ ਦੇਰ ਉੱਥੋਂ ਹਿੱਲਾਂਗੇ ਨਹੀਂ।
ਪਰਮਜੀਤ ਕੌਰ ਨਾਮ ਆ ਮੇਰਾ,
ਆਹ
ਮਹੱਲਾ
ਮਹੱਲਾ ਸਾਡਾ ਗਲੀ ਨੰਬਰ ਦੋ।
ਕੀ ਕਹਿਣਾ ਚਾਹੁੰਦੇ ਵੀਰੇ ਅੱਜ ਤੁਸੀਂ?
ਗਲੀ ਅਸੀਂ ਸਾਡਾ ਸੀਵਰੇਜ ਦਾ ਹੱਲ ਨਹੀਂ ਹੋ ਰਿਹਾ, ਪਾਣੀ ਦਾ ਹੱਲ ਨਹੀਂ ਹੋ ਰਿਹਾ, ਕੋਈ ਵਿਕਾਸ ਨਹੀਂਗਾ ਜਨਤਾ ਵਾਸਤੇ। ਕਈ ਮੈਂਬਰ ਸਰਪੰਚ ਤੀਹ ਸਾਲ ਹੋ ਗਏ ਆ, ਤੀਹ ਸਾਲ ਸਾਨੂੰ ਇਹੀ ਮਿਲਦੀ ਹੈ ਨਿਰਾਸ਼ਾ ਵੀ ਅਸੀਂ ਜਿੱਥੇ ਬੈਠੇ ਉੱਥੇ ਹੀ ਬੈਠੇ ਆ। ਜੇ ਵੋਟਾਂ ਪੈਂਦੀਆਂ, ਵੋਟਾਂ ਇੰਨੀਆਂ ਜਨਤਾ ਦੀਆਂ, ਦੇਖੋ ਕਿੱਡਾ ਤੁਸੀਂ ਨਿਗਾਹ ਮਾਰ ਕੇ ਦੇਖੋ ਕਿੱਡਾ ਇਹ ਮਹੱਲਾ ਪਿੰਡ ਬਣ ਚੁੱਕਾ। ਇਸ ਪਿੰਡ ਦੇ ਵਿੱਚ ਕੋਈ ਵਿਕਾਸ ਨਹੀਂ। ਬਾਕੀਆਂ ਵਾਸਤੇ ਸਰਕਾਰ ਕਿਵੇਂ ਪਾ ਰਹੀ ਹੈ, ਪਿੰਡਾਂ ਥਾਵਾਂ ਵਿੱਚ ਕਿਵੇਂ ਦੁਬਾਰਾ ਦੁਬਾਰਾ ਹੋ ਰਿਹਾ ਸਾਰਾ ਕੁਛ, ਤੇ ਇਸ ਵਾਸਤੇ ਕਿਉਂ ਨਹੀਂ ਹੋ ਰਿਹਾ? ਕਿਉਂ ਸਰਕਾਰਾਂ ਇਸ ਤੇ ਕਿੱਥੇ ਗਈਆਂ ਹੋਈਆਂ ਸਰਕਾਰਾਂ? ਜੇ ਸਰਕਾਰ ਜੇ ਸਰਪੰਚ ਨਹੀਂ ਕਰਦੇ, ਸਰਕਾਰ ਐਕਸ਼ਨ ਕਿਉਂ ਨਹੀਂ ਲੈਂਦੀ? ਅਸੀਂ ਬੀਡੀਓ ਦਫ਼ਤਰ ਪਹਿਲਾਂ ਸਾਡੀ ਐਪਲੀਕੇਸ਼ਨ ਜਾ ਚੁੱਕੀ ਆ ਔਰ ਭੂਸ਼ਣ ਹੁੰਦੇ ਤੋਂ, ਉਹਨਾਂ ਨੇ ਸਾਡੀ ਉਹ ਰੱਦ ਕਰਾ ਕੇ ਸਾਥੋਂ ਸਮਝੌਤਾ ਕਰਾ ਕੇ ਰੱਦ ਕਰਤੀ। ਸੈਕਟਰੀ ਸਾਹਿਬ ਆ ਕੇ ਮਿਣਤੀਆਂ ਗਿਣਤੀਆਂ ਕਰਕੇ ਦੋ ਵਾਰੀ ਲੈ ਗਏ ਬਾਅਦ ਚ ਬਸ। ਕਿਉਂ ਇਹ ਹੋ ਰਿਹਾ? ਕਿਉਂ ਕਰ ਰਹੇ ਇਹੋ ਜਿਹਾ ਕੁਛ? ਕੀ ਗੱਲ, ਜਨਤਾ ਇੱਥੇ ਵਸਦੀ ਨਹੀਂ? ਇਨਸਾਨ ਨਹੀਂ ਵਸਦੇ ਕਿ ਜਾਨਵਰ ਵਸਦੇ ਆ? ਕਿਉਂ ਨਹੀਂ ਐਕਸ਼ਨ ਲੈ ਰਹੇ?
ਇਹਨਾਂ ਨੂੰ ਐਕਸ਼ਨ ਲੈਣਾ। ਨਵਾਂ ਸਰਪੰਚ ਬੋਲ ਰਿਹਾ ਵਾ, ਜੇ ਲੇਡੀਜ਼ ਜਾਂਦੀ ਆ, ਸਭ ਤੋਂ ਜ਼ਿਆਦਾ ਲੇਡੀਜ਼ ਨੂੰ ਤੰਗੀ ਆ। ਬੰਦੇ ਕਰਦੇ ਮਿਹਨਤ, ਉਹ ਕੰਮਾਂ ਤੇ ਸੁਬਾਹ ਚਲੇ ਜਾਂਦੇ, ਲੇਡੀਜ਼ ਜਾ ਰਹੀ ਆ, ਉਹਨਾਂ ਨੂੰ ਕਹਿੰਦੇ ਨਿੱਤ ਸਾਡੇ ਦਰਵਾਜ਼ੇ ਤੇ ਆਉਂਦੀ ਆ। ਨਿੱਤ ਕੌਣ ਜਾਂਦਾ? ਨਾ ਵਿਹਲਾ ਦੁਖੀ ਹੋ ਕੇ ਲੇਡੀਜ਼ ਜਾਂਦੀ ਆ। ਜੇ ਜਾਂਦੀ ਆ, ਉਹਨਾਂ ਨੂੰ ਬੋਲਦੇ ਐਵੇਂ ਤੁਰੀਆਂ ਫਿਰਦੀਆਂ ਐਵੇਂ। ਇਹਦਾ ਮਤਲਬ ਬੋਲਣ ਦੀ ਤਮੀਜ਼ ਸਰਪੰਚ ਨੂੰ ਹੋਣੀ ਚਾਹੀਦੀ ਹੈ ਕਿ ਨਹੀਂ ਚਾਹੀਦੀ? ਹਾਂ, ਸਰਪੰਚ ਬਿਲਕੁਲ ਨਹੀਂ ਕਹਿੰਦਾ ਮੈਂ ਨਹੀਂ ਦੇ ਸਕਦਾ ਕੁਛ ਨਹੀਂ। ਕਦੇ ਕਹਿੰਦਾ ਮੈਨੂੰ ਧੱਕੇ ਨਾਲ ਬਣਾਇਆ, ਕਦੇ ਕਹਿੰਦਾ ਮੇਰੇ ਹੱਥ ਵੱਸ ਨਹੀਂ। ਜੇ ਇਹਦੇ ਹੱਥ ਵੱਸ ਜਾਂ ਧੱਕਾ ਕੁਛ ਵੀ ਹੈ, ਇਹ ਲਿਖ ਕੇ ਦੇਵੇ ਵੀ ਮੈਂ ਨਹੀਂ ਸਰਪੰਚੀ ਕਰ ਸਕਦਾ। ਬਸ ਇਹੀ ਸਾਡੀ ਇਹ ਵੀਡੀਓ ਦਫ਼ਤਰ ਵੀ ਅਸੀਂ ਇਹੀ ਕਹਿਣਾ ਜਾ ਕੇ ਵੀ ਜੇ ਇਹਨਾਂ ਦੇ ਹੱਥ ਖੜੇ ਆ ਤਾਂ ਇਹ ਸਾਨੂੰ ਆਪਦਾ ਫੈਸਲਾ ਦੇਣ। ਅਸੀਂ ਆਪਦੀ ਸਰਬਸੰਮਤੀ ਨਾਲ ਚੁਣੀਏ, ਚਾਹੇ ਵੋਟਾਂ ਨਾਲ ਚੁਣੀਏ, ਅਸੀਂ ਜੋ ਮਰਜ਼ੀ ਚੁਣੀਏ।
ਮੇਰਾ ਨਾਮ ਰਾਜ ਸ਼ਰਮਾ ਜੀ, ਮੈਂਬਰ ਪੰਚਾਇਤ ਕੋਠੇ ਅੱਠ ਚੱਕ, ਵਾਰਡ ਨੰਬਰ ਤਿੰਨ ਤੋਂ। ਬਹੁਤ ਦਿਨਾਂ ਤੋਂ ਅਸੀਂ ਸਰਪੰਚ ਸਾਹਿਬ ਦੇ, ਆਪਣੇ ਮਾਨਯੋਗ ਸਰਪੰਚ ਸਾਹਿਬ ਆ ਸਾਡੇ ਅਸ਼ੋਕ ਸ਼ਰਮਾ ਜੀ, ਉਹਨਾਂ ਦੀ ਅਸੀਂ ਮਿੰਨਤਾਂ ਕੱਢੀ ਜਾਂਦੇ ਹਾਂ। ਜਦੋਂ ਦੀ ਪੰਚਾਇਤ ਬਣੀ ਹੈ ਨਵੀਂ, ਉਦੋਂ ਤੋਂ ਅਸੀਂ ਉਹਨਾਂ ਦੀਆਂ ਤਰਲੇ ਮਿੰਨਤਾਂ ਕੱਢਦੇ ਪਏ ਹਾਂ ਵੀ ਸਾਡੇ ਮੁਹੱਲੇ ਦੇ ਵਿੱਚ ਆ ਕੇ ਵਿਚਰੋ। ਜੇਕਰ ਜਨਤਾ ਨੇ ਤੁਹਾਨੂੰ ਇੰਨੇ ਵੱਡੇ ਅਹੁਦਾ ਦਿੱਤਾ ਹੈ, ਜਨਤਾ ਨੇ ਇੱਕ ਇੱਕ ਵੋਟ ਪਾ ਕੇ ਤੁਹਾਨੂੰ ਮੋਹਤਬਾਰ ਬਣਾਇਆ, ਤਾਂ ਤੁਹਾਡਾ ਔਰ ਸਾਡਾ ਸਾਰਿਆਂ ਦਾ ਮੈਂਬਰਾਂ ਦਾ ਵੀ, ਇਹ ਸਰਪੰਚਾਂ ਦਾ ਵੀ ਇਹ ਫਰਜ਼ ਬਣਦਾ ਵੀ ਅਸੀਂ ਆਪਣੇ ਪਿੰਡ ਦੇ ਵਿੱਚ ਆਈਏ, ਲੋਕਾਂ ਦੇ ਵਿੱਚ ਵਿਚਰੀਏ।
ਬੰਦ ਕਰ ਦੇ,
ਗਲੀਆਂ ਨਾਲੀਆਂ ਦਾ ਲੋਕਾਂ ਨੂੰ ਹੋਰ ਕੀ ਚਾਹੀਦਾ ਪਿੰਡਾਂ ਦੇ ਵਿੱਚ? ਗਲੀਆਂ ਨਾਲੀਆਂ, ਸੀ ਸੀਵਰੇਜ, ਸਟਰੀਟ ਲਾਈਟਾਂ, ਆਹੀ ਕੁਛ ਹੀ ਚਾਹੀਦਾ ਹੁੰਦਾ। ਇਸ ਤੋਂ ਜ਼ਿਆਦਾ ਅਸੀਂ ਤਾਂ ਕੁਝ ਜ਼ਿਆਦਾ ਡਿਮਾਂਡ ਨਹੀਂ ਕਰਦੇ। ਲੇਕਿਨ ਸਾਡੇ ਮਾਣਯੋਗ ਸਰਪੰਚ ਸਾਹਿਬ ਜਦੋਂ ਦੇ ਬਣੇ ਹੋਏ ਹੈ, ਉਹ ਇੱਕ ਦਿਨ ਵੀ ਕਿਸੇ ਵੀ ਗਲੀ ਦੇ ਵਿੱਚ, ਇੱਕ ਵੀ ਲੋਕਾਂ ਦੇ ਵਿੱਚ ਜਾ ਕੇ ਵਿਚਰੇ ਨਹੀਂ ਹੈ। ਬਲਕਿ ਜਦੋਂ ਅਸੀਂ ਇਕੱਠੇ ਹੋ ਕੇ ਜਾਂਦੇ ਹਾਂ ਪੰਚਾਇਤ ਮੈਂਬਰ, ਤਾਂ ਸਾਡੇ ਨਾਲ ਸਿੱਧੇ ਮੂੰਹ ਕੋਈ ਗੱਲ ਨਹੀਂ ਕਰਦੇ, ਮਤਾ ਪਾਉਣ ਤੋਂ ਕਤਰਾਉਂਦੇ ਹੈ। ਜੇਕਰ ਜਨਤਾ ਜਾਂਦੀ ਹੈ ਤਾਂ ਉਹਨਾਂ ਨੂੰ ਤੁਰੇ ਫਿਰਦੇ ਦੱਸਦੇ ਹੈ ਕਿ ਐਵੇਂ ਹੀ ਜਨਤਾ ਤੁਰੀ ਫਿਰਦੀ ਹੈ। ਮੈਂ ਦੋ ਸਾਲ ਕਿਸੇ ਪਾਸੇ ਨਹੀਂ ਜਾਣਾ, ਜਿੰਨੇ ਤੱਕ ਨਵੇਂ ਇਲੈਕਸ਼ਨ ਨਹੀਂ ਹੁੰਦੇ, ਉਹਨੇ ਤੱਕ ਨਵੀਂ ਸਰਕਾਰ ਨਹੀਂ ਬਣਦੀ, ਜਦੋਂ ਤੱਕ ਮੈਂ ਕਿਤੇ ਨਹੀਂ ਜਾਣਾ। ਤੇ ਹੁਣ ਸਾਡੇ ਤੁਸੀਂ ਇਹ ਗਲੀਆਂ ਤੁਸੀਂ ਦੇਖੀਆਂ, ਹਜੇ ਵੀਡੀਓ ਦੇ ਵਿੱਚ ਤੁਸੀਂ ਦਿਖਾ ਸਕਦੇ ਹੋ। ਸਰਕਾਰ ਦੇ ਅੱਗੇ ਗੁਹਾਰ ਸਾਡੀ ਇਹੀ ਹੈ ਕਿ ਤੁਸੀਂ ਸਾਡੀਆਂ ਗਲੀਆਂ ਦੇਖੋ। ਜਦੋਂ ਬਰਸਾਤ ਹੁੰਦੀ ਆ, ਪਿਛਲੇ ਦਿਨਾਂ ਦੇ ਵਿੱਚ ਤਿੰਨ ਚਾਰ ਦਿਨ ਦੀ ਬਰਸਾਤ ਸੀ, ਸਾਡੀ ਇਹਨਾਂ ਗਲੀਆਂ ਦੇ ਵਿੱਚ ਗੋਡੇ ਗੋਡੇ ਪਾਣੀ ਸੀ। ਉਹ ਪਾਣੀ ਅੰਦਰ ਘਰਾਂ ਦੇ ਅੰਦਰ ਤੱਕ ਵੜ ਗਿਆ ਜਾ ਕੇ, ਜਿਹਦੇ ਵਿੱਚ ਲੋਕਾਂ ਦੇ ਫਰਨੀਚਰ ਵੀ ਖਰਾਬ ਹੋਏ, ਜਿਹਦੇ ਵਿੱਚ ਰਸੋਈਆਂ ਤੱਕ ਅੰਦਰ ਪਾਣੀ ਵੜਾ ਵੜ ਗਿਆ ਜਾ ਕੇ। ਅੱਜ ਵੀ ਤੁਸੀਂ ਮੁਹੱਲਿਆਂ ਦੇ ਹਾਲ ਦੇਖੋ ਕਿ ਜਗ੍ਹਾ ਲੱਭ ਲੱਭ ਕੇ ਲੋਕਾਂ ਨੂੰ ਆਪਣੇ ਘਰਾਂ ਤੱਕ ਜਾਣਾ ਪੈਂਦਾ। ਸੋ ਪਿਛਲੇ ਵੀਹ ਸਾਲ ਤੋਂ ਪੁਰਾਣੀਆਂ ਪੰਚਾਇਤਾਂ ਵੀ ਰਹੀਆਂ, ਲੇਕਿਨ ਸਾਡੀ ਇਹ ਨਵੀਂ ਸੋਚ ਸੀ, ਨਵੇਂ ਜਨਤਾ ਦੀ ਨਵੀਂ ਸੋਚ ਸੀ ਕਿ ਨਵੀਂ ਸਰਕਾਰ ਆਈ ਹੈ, ਬਦਲਾਵ ਲੈ ਕੇ ਆਊਗੀ। ਲੇਕਿਨ ਸਾਡੇ ਵਾਸਤੇ ਕੋਠੇ ਅੱਠ ਚੱਕ ਲਈ ਕੋਈ ਬਦਲਾਵ ਨਹੀਂ ਆਇਆ।
ਕੋਈ ਬਦਲਾਅ ਨਹੀਂ ਆਇਆ ਜੀ।
ਸਾਡੀ ਵੀਡੀਪੀਓ ਦਫ਼ਤਰ ਅੱਜ ਜਾਣ ਦਾ ਇਹੀ ਪਰਪਸ ਹੈ ਮੇਨ ਕਿ ਸਾਡਾ ਸਰਪੰਚ ਬਿਲਕੁਲ ਸਾਡੀ ਨਹੀਂ ਸੁਣਦਾ, ਬਿਲਕੁਲ ਕੋਈ ਨਾ ਤਾਂ ਉਹਨਾਂ ਕਦੀ ਪੰਚਾਇਤ ਦੀ ਸੁਣੀ, ਨਾ ਉਹਨਾਂ ਕਦੀ ਮੈਂਬਰਾਂ ਦੀ ਸੁਣੀ। ਸਾਲ ਹੋ ਗਿਆ ਸਰਕਾਰ ਬਣੀ ਨੂੰ, ਪੰਚਾਇਤ ਬਣੀ ਨੂੰ। ਕਮ ਸੇ ਕਮ ਬੰਦੇ ਨੂੰ ਬਾਹਰ ਨਿਕਲ ਕੇ ਆਪਣੀ ਜਨਤਾ ਦੇ ਵਿੱਚ ਵਿਚਰਨਾ ਚਾਹੀਦਾ, ਉਹਨਾਂ ਦੇ ਦੁੱਖ ਸੁੱਖ ਸਮਝਣੇ ਚਾਹੀਦੇ ਆ, ਸੁਣਨੇ ਚਾਹੀਦੇ ਆ। ਕੁਛ ਨਾ ਕੁਛ ਬੰਦਾ ਬਾਹਰ ਨਿਕਲੂਗਾ, ਸਰਕਾਰ ਦੇ ਅੱਗੇ ਗੁਹਾਰ ਲਗਾਊਗਾ। ਅਸੀਂ ਸਾਰੀ ਪੰਚਾਇਤ ਫਿਰ ਵੀ ਆਪਣੇ ਸਰਪੰਚ ਦੇ ਨਾਲ ਹੈ ਕਿ ਸਾਡਾ ਮੋਹਤਬਾਰ ਹੈ, ਸਾਡੇ ਪਿੰਡ ਦਾ ਸਰਪੰਚ ਹੈ, ਸਾਡੇ ਨਾਲ ਬਾਹਰ ਨਿਕਲੇ, ਜਿੱਥੇ ਮਰਜ਼ੀ ਲੈ ਕੇ ਚੱਲੇ, ਅਸੀਂ ਜਾਣ ਨੂੰ ਤਿਆਰ ਹੈ। ਲੇਕਿਨ ਅਸੀਂ ਆਪਣੇ ਲੋਕਾਂ ਦੇ ਲਈ ਦਿਨ ਰਾਤ ਖੜੇ ਹਾਂ, ਲੇਕਿਨ ਸਾਡਾ ਸਰਪੰਚ ਬਿਲਕੁਲ ਸਾਡੀ ਨਹੀਂ ਸੁਣਦਾ।
ਅਸੀਂ ਅੱਜ ਬੀਡੀਪੀਓ ਦਫ਼ਤਰ ਜਾ ਰਹੇ ਹਾਂ, ਉਹਨਾਂ ਦੇ ਅੱਗੇ ਗੁਹਾਰ ਲਗਾਵਾਂਗੇ ਕਿ ਆਪਣੇ ਬੰਦੇ ਭੇਜੋ, ਸੈਕਟਰੀ ਨੂੰ ਭੇਜੋ, ਕਿਸੇ ਨੂੰ ਭੇਜੋ, ਜਾ ਕੇ ਤਾਂ ਮੁਆ- ਉੱਥੇ ਮੁਆਵਜ਼ਾ ਕਰੋ। ਦੇਖੋ ਜਿਹੜਾ ਅ, ਤੁਸੀਂ ਦੇਖਣਾ, ਲੋਕੇਸ਼ਨ ਦੇਖੋ ਜਾ ਕੇ, ਲੋਕੀ ਕਿਸ ਪਰਿਸਥਿਤੀ ਦੇ ਵਿੱਚ ਰਹਿੰਦੇ ਪਏ ਹੈ। ਅਗਰ ਸਾਡੇ ਮੁਹੱਲੇ ਦਾ ਕੋਈ ਹੱਲ ਹੁੰਦਾ, ਸਾਡੇ ਪਿੰਡ ਦਾ ਕੋਈ ਹੱਲ ਹੁੰਦਾ, ਸੀਵਰੇਜ ਦਾ, ਸਟਰੀਟ ਲਾਈਟ ਦਾ, ਗਲੀਆਂ ਦਾ, ਪਾਣੀਆਂ ਦਾ, ਤਾਂ ਚੰਗੀ ਗੱਲ ਹੈ। ਭਗਵੰਤ ਮਾਨ ਸਰਕਾਰ ਹੈ, ਕਹਿੰਦੇ ਬਦਲਾਵ ਲਿਆਵਾਂਗੇ, ਸਾਡੇ ਵੀ ਪਿੰਡ ਬਦਲਾਵ ਲਿਆਓ। ਅਗਰ ਨਹੀਂ ਐਸਾ ਹੁੰਦਾ ਤੁਹਾਡੇ ਕੋਲੋਂ, ਤਾਂ ਜਾਂ ਤਾਂ ਫਿਰ ਸਾਡੇ ਕੋਲ ਸਾਰੇ ਮੈਂਬਰਾਂ ਕੋਲ ਇੱਕ ਹੱਲ ਰਹਿ ਜਾਂਦਾ ਕਿ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਅਸਤੀਫਾ ਦਈਏ, ਆਪਣੇ ਆਪਣੇ ਅਸਤੀਫਾ ਦਈਏ, ਜਾਂ ਸਰਪੰਚ ਸਾਡਾ ਅਮ, ਅ, ਜਾ ਕੇ ਆਪਣਾ ਅਸਤੀਫਾ ਦੇਵੇ ਵੀ ਮੇਰੇ ਤੋਂ ਕੰਮ ਨਹੀਂ ਹੁੰਦੇ, ਜਾਂ ਸਾਨੂੰ ਕਹੇ ਅਸੀਂ ਅਸਤੀਫਾ ਦੇਣ ਨੂੰ ਤਿਆਰ ਹਾਂ। ਤੁਸੀਂ ਇਹ ਵੀ ਦੇਖੋ ਕਿ ਸਰਕਾਰ ਦੇ ਅੱਗੇ ਜਦੋਂ ਸਾਡਾ ਚਾਰਾਂ ਪੰਜਾਂ ਮੈਂਬਰਾਂ ਦਾ ਇਕੱਠਿਆਂ ਦਾ ਅਸਤੀਫਾ ਜਾਊਗਾ ਤਾਂ ਉਹਦਾ ਅਰਥ ਕੀ ਹੋਊਗਾ? ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੈ, ਤੰਗ ਹੈ। ਇਸ ਕਰਕੇ ਅਸੀਂ ਗੁਹਾਰ ਲਗਾਉਂਦੇ ਹਾਂ ਵਾਰ-ਵਾਰ ਸਰਕਾਰ ਦੇ ਅੱਗੇ ਕਿ ਕਿਰਪਾ ਕਰਕੇ ਸਾਡੇ ਪਿੰਡ ਦੇ ਵਿੱਚ ਆਓ, ਸਾਨੂੰ ਦੇਖੋ ਇੱਥੇ ਲੋਕ ਕਿਵੇਂ ਪਰੇਸ਼ਾਨ ਹੋ ਕੇ ਰਹਿੰਦੇ ਆ। ਬੱਚੇ ਸਕੂਲ ਜਾਣ ਤੋਂ ਰਹਿ ਜਾਂਦੇ ਆ, ਲੋਕ ਕੰਮ ਜਾਣ ਤੋਂ ਰਹਿ ਜਾਂਦੇ ਆ, ਗਰੀਬ ਜਨਤਾ ਜਿਹੜੀ ਆ, ਦਿਹਾੜੀ ਦੱਪੇ ਵਾਲੇ ਅਸੀਂ ਬੰਦੇ ਆ, ਔਰ ਬਹੁਤ ਮੁਸ਼ਕਿਲ ਇਸ ਮੁਹੱਲੇ ਦੇ ਵਿੱਚ ਹੁਣ ਰਹਿਣਾ ਬਹੁਤ ਮੁਸ਼ਕਿਲ ਹੋ ਚੁੱਕਿਆ ਹੋਇਆ। ਸੋ ਅਸੀਂ ਵੀਡੀਓ ਦਫ਼ਤਰ ਜਾ ਰਹੇ ਹਾਂ, ਉਹਨਾਂ ਨੂੰ ਵੀ ਇਹੀ ਗੁਹਾਰ ਲਗਾਵਾਂਗੇ ਕਿ ਆ ਕੇ ਵਿਜ਼ਿਟ ਕਰੋ, ਸਾਡਾ ਇਹ ਏਰੀਆ ਦੇਖੋ, ਇੱਥੇ ਕੋਈ ਨਾ ਕੋਈ ਡਿਵੈਲਪਮੈਂਟ ਸਾਨੂੰ ਦਿਓ। ਸਾਨੂੰ ਸ- ਅਸੀਂ ਆਪਣੇ ਸਰਪੰਚ ਨੂੰ ਵੀ ਇਹੀ ਗੱਲ ਕਹਿੰਦੇ ਹਾਂ ਕਿ ਬਾਹਰ ਨਿਕਲੋ ਭਾਈ, ਤਾਂ ਲੋਕਾਂ ਦੇ ਵਿੱਚ ਕੁਛ ਨਾ ਕੁਛ, ਅਗਰ ਬਾਹਰ ਨਿਕਲਾਂਗੇ, ਸਰਕਾਰ ਦੇ ਅੱਗੇ ਗੁਹਾਰ ਲਗਾਵਾਂਗੇ ਤਾਂ ਸਰਕਾਰ ਕੁਛ ਕਰੂਗੀ। ਸੋ ਅਸੀਂ ਭਗਵੰਤ ਮਾਨ ਸਰਕਾਰ ਨੂੰ ਵੀ ਇਹੀ ਗੁਹਾਰ ਲਗਾਉਂਦੇ ਹਾਂ ਕਿ ਕਮ ਸੇ ਕਮ ਆਪਣੇ ਜਿਹੜੇ ਏਰੀਏ ਦੇ ਤੁਹਾਡੇ ਅਫਸਰ ਹੈ, ਜਿਨ੍ਹਾਂ ਦੇ ਅੰਡਰ ਦੇ ਵਿੱਚ ਕੋਠੇ ਅੱਠ ਚੱਕ ਜਗਰਾਉਂ ਦੀ ਪੰਚਾਇਤ ਹੁੰਦੀ ਹੈ, ਉਹਨਾਂ ਅਫਸਰਾਂ ਨੂੰ ਵੀ ਆਪਣਿਆਂ ਨੂੰ ਜਾ ਕੇ ਕੋਈ ਨਾ ਕੋਈ ਦੱਸੋ ਉਹਨਾਂ ਨੂੰ ਕਿ ਆਪਣੇ ਏਰੀਏ ਨੂੰ ਜਾ ਕੇ ਦੇਖੋ। ਸੈਕਟਰੀ ਦੇ ਅੰਡਰ ਦੇ ਵਿੱਚ ਆਉਂਦਾ, ਵੀਡੀਓ ਦਫ਼ਤਰ ਦੇ ਅੰਡਰ ਚ ਆਉਂਦਾ ਹੈ ਕੋਠੇ ਅੱਠ ਚੱਕ, ਉਹ ਵੀ ਸਾਡੇ ਏਰੀਆ ਦਾ ਵਿਜ਼ਿਟ ਕਰਨ। ਸੋ ਇਹੀ ਬੇਨਤੀ ਹੈ ਸਾਡੀ।
ਸਰਪੰਚ ਸਾਹਿਬ, ਮੁਹੱਲਾ ਵਾਸੀਆਂ ਨੇ ਤੁਹਾਡੇ ਤੇ ਕਿਹਾ ਵੀ ਸਾਨੂੰ ਸਰਪੰਚ ਸਾਹਿਬ ਸਾਡੀ ਕੋਈ ਗੱਲ ਨਹੀਂ ਸੁਣਦੇ, ਸਾਨੂੰ ਭਜਾ ਦਿੰਦੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਇਉਂ ਆ ਜੀ, ਜਿਹੜਾ ਇਹ ਜਿਹੜੀ ਗੱਲ ਦੇ ਖਾਤਰ ਤੁਰੇ ਫਿਰਦੇ ਆ, ਨਾ ਤਾਂ ਉਹਦੀ ਕੋਈ ਮੈਨੂੰ ਗ੍ਰਾਂਟ ਆਈ ਆ, ਨਾ ਉਹ ਜਿਹੜਾ ਸੀਵਰੇਜ ਦਾ ਕੰਮ ਆ ਉਹ ਪਹਿਲੇ ਸਰਪੰਚ ਨੇ ਪਾਇਆ ਸੀ। ਉਹ ਜਾ ਉਹ ਇੱਧਰ ਨੂੰ ਪਾਣੀ ਜਾਣਾ ਨਹੀਂ, ਉਹ ਜਾਣਾ ਬਾਈ ਤੋਂ ਗਾਹਾਂ ਬਾਬੇ ਮਕਾਨ ਜੀ ਮੂੰਹ ਦੀ ਬਖਤੌਰ ਸਿੰਘ ਦੇ ਘਰ ਕੋਲੇ ਉਧਰ ਜਾ ਕੇ ਡਿੱਗਣਾ ਪਾਣੀ। ਉਹ ਉਹ ਪਾਣੀ ਇੱਧਰ ਨੂੰ ਚੜ੍ਹਨਾ ਨਹੀਂ, ਕਿਉਂਕਿ ਮੇਰਾ ਘਰ ਉਹਨਾਂ ਨੂੰ ਅੱਠ ਫੁੱਟ ਉੱਚਾ ਵਾ, ਉਸ ਕਰਕੇ ਪਾਣੀ ਸਾਰਾ ਉਹ ਉੱਧਰ ਨੂੰ ਜਾਣਾ ਵਾ। ਇਹ ਮੈਂ ਕੋਸ਼ਿਸ਼ ਕਰ ਰਿਹਾ ਵੀ ਉਹਦੀ ਮੈਂ ਗ੍ਰਾਂਟ ਪਵਾਵਾਂ ਪੰਜਾਬ ਸਰਕਾਰ ਤੋਂ, ਗ੍ਰਾਂਟ ਪਵਾ ਕੇ ਪਾਣੀ ਮੈਂ ਉੱਧਰ ਨੂੰ ਕੱਢਾਂ ਅਤੇ ਇਹ ਸਾਰਾ ਏਰੀਆ ਉਹਨਾਂ ਚਿਰ ਇਹ ਤਾਂ ਹੀ ਇਹਦਾ ਭਾਅ ਨਹੀਂ ਵੱਧ ਰਿਹਾ। ਸਾਰੀ ਜ਼ਮੀਨ ਇਹ ਲੱਖ ਰੁਪਈਏ ਵਿਸਵੇ ਤੋਂ ਉੱਤੇ ਨਹੀਂ ਜਾ ਰਹੀ, ਕਿਉਂਕਿ ਗਲੀਆਂ 'ਚ ਪਾਣੀ ਖੜ੍ਹਾ, ਉਹਨਾਂ 'ਚ ਬੁਰੇ ਹਾਲ ਆ ਅਤੇ ਇਹ ਉਦੋਂ ਬਿਨਾਂ ਇਹ ਚੱਲਣਾ ਹੀ ਨਹੀਂ ਗਾ।
ਉਹ ਕਹਿੰਦੇ ਵੀ ਅਸੀਂ ਦੋ ਸਾਲ, ਸਰਪੰਚ ਸਾਹਿਬ ਕਹਿੰਦੇ ਅਸੀਂ ਮਦਦ ਨਹੀਂ ਕਰ ਸਕਦੇ ਜਿੰਨਾ ਤੱਕ ਹੋਰ ਨਹੀਂ ਸਰਕਾਰ ਆਉਂਦੀ।
ਨਹੀਂ ਨਹੀਂ, ਇਹ ਬਿ- ਬਿਨਾਂ ਵਜ੍ਹਾ ਗੱਲਾਂ ਵਾ, ਉਹ ਤਾਂ ਕੋਈ ਇਉਂ ਹੁੰਦਾ ਵਾ ਵੀ ਕਿਉਂਕਿ ਮੈਨੂੰ ਗ੍ਰਾਂਟ ਦੇਣੀ ਦੇਣੀ ਨਹੀਂ ਇਹਨਾਂ ਨੇ, ਕਿਉਂਕਿ ਮੈਂ ਕਾਂਗਰਸ ਦੇ ਪੱਖ 'ਚ ਆ, ਠੀਕ ਹੈ ਨਾ? ਮੈਂ ਕਾਂਗਰਸ ਦੇ ਆਜ਼ਾਦ ਚੁਣਿਆ, ਆਜ਼ਾਦ ਗਿਆ ਵਾ, ਮੇਰੇ ਕੋਲ ਮੇਰੇ ਮਦਦ ਕਾਂਗਰਸ ਨੇ ਕੀਤੀ ਆ, ਉਸ ਕਰਕੇ ਮੈਨੂੰ ਇਹਨਾਂ ਨੇ ਗ੍ਰਾਂਟ ਦੇਣੀ ਨਹੀਂ।
ਤੇ ਹਜੇ ਤੱਕ ਮੈਨੂੰ ਕੋਈ ਗ੍ਰਾਂਟ ਨਹੀਂ ਮਿਲੇਗੀ।
ਜਾਣੀ ਕਿ ਤੁਹਾਨੂੰ ਗ੍ਰਾਂਟ ਕੋਈ ਮਿਲੀ ਨਹੀਂ?
ਮੈਂ ਸਾ
ਕਹਿੰਦੇ ਵੀ ਸਾਰੇ ਮੁਹੱਲੇ ਦੇ ਵਿੱਚ ਥਾਂ ਥਾਂ ਪਾਣੀ ਖੜਾ ਵੀ ਉਹਦਾ ਹੱਲ ਨਹੀਂ ਹੁੰਦਾ।
ਨਹੀਂ, ਉਹ ਹੋਣਾ ਹੋਊਗਾ ਤਾਂ ਜੇ ਮੈਨੂੰ ਕੋਈ ਪੈਸਾ ਮਿਲੂਗਾ। ਮੈਂ ਪੈਸੇ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਕਰ ਸਕਦਾ। ਪੰਜ ਲੱਖ ਰੁਪਈਆ ਪਾਇਆ ਸੀ ਰਾਜਾ ਵੜਿੰਗ ਨੇ, ਇੱਕ ਪੰਜ ਲੱਖ ਰਾਜਾ ਵੜਿੰਗ ਨੇ ਪਾਇਆ ਸੀਵਰੇਜ ਦਾ ਖਾਤਰ। ਉਹ ਮੇਰੇ ਘਰ ਤੋਂ ਲੈ ਕੇ ਸੀਵਰੇਜ ਸਿੱਧਾ ਡਰੇਨ ਦੇ ਵਿੱਚ ਪਾਊਂਗਾ। ਉਹ ਮੈਨੂੰ ਪੰਜ ਲੱਖ ਆਇਆ ਵਾ, ਉਹ ਹੁਣ ਕੰਮ ਚੱਲ ਪਊਗਾ। ਬਾਕੀ ਕੋਈ ਪੈਸਾ ਨਹੀਂ ਆਇਆਗਾ, ਕੋਈ ਕੋਈ ਮੈਨੂੰ ਗ੍ਰਾਂਟ ਨਹੀਂ ਆਏਗੀ। ਮੈਂ ਉਹ ਤੋਂ ਬਿਨਾਂ ਕਿਵੇਂ ਕੰਮ ਕਰ ਸਕਦਾ?
ਜਿਹੜਾ ਪੰਜ ਲੱਖ ਤੁਹਾਨੂੰ ਆਇਆ, ਉਹਦਾ ਤੁਸੀਂ ਕੰਮ ਸ਼ੁਰੂ ਕਰੋਗੇ?
ਹਾਂ, ਕੱਲ੍ਹ ਪਰਸੋਂ ਨੂੰ ਕੰਮ ਦਾ ਸ਼ੁਰੂ ਹੋਊਗਾ, ਉਹਦਾ ਮਤਾ ਪੈ ਗਿਆ ਸਾਰੇ।